ਹਾਂਜੀ ਦੋਸਤੋ, ਕੀ ਗੱਲ, ਮੂਡ ਆਫ ਆ? ਆਜੋ ਤੁਹਾਨੂੰ ਹਸਾਉਂਦੇ ਆ, ਕਿਉਂਕਿ ਵੀਡੀਓ ਬਹੁਤ ਹੀ ਜ਼ਿਆਦਾ ਫਨੀ ਹੋਣ ਵਾਲੀ ਆ। ਪਹਿਲਾਂ ਆਪਾਂ ਸਾਰੇ ਵੀਡੀਓਜ਼ ਦੇਖਾਂਗੇ, ਫਿਰ ਇਹਨਾਂ ਦੇ ਫਨੀ ਫਨੀ ਕਮੈਂਟ ਪੜਾਂਗੇ, ਬਹੁਤ ਮਜ਼ਾ ਆਊਗਾ। ਆਜੋ ਫਿਰ।
ਪੈਰ ਨਾ ਲੱਗਣਾ ਧਰਤੀ ਜਦੋਂ ਮੇਰਾ ਹੱਥ ਤੂੰ ਫੜਿਆ ਵੇ।
ਰੋਟੀ ਤਾਂ ਝੁਲਸਣ ਦੇ ਦਿਆ ਕਰੋ, ਮੇਰਾ ਤਾਂ ਪਹਿਲੀ ਖੂਨ ਨਹੀਂ ਬਣਦਾ। ਪਤਾ ਕਰੋ ਕਿਹੜੇ ਮੰਦਰ ਦੀਆਂ ਪੰਜ ਚੌਂਕੀਆਂ ਭਰੀਆਂ ਨੇ ਇਹਨੇ।
ਵੇਖ ਕੇ ਲਾਲ ਪਤਾਸੇ ਵਰਗੀ ਦੰਦਲਾਂ ਪੈਣੀਆਂ ਬੜਿਆਂ ਦੇ।
ਕੱਲੀਆਂ ਦੰਦਲਾਂ ਨਹੀਂ ਪਈਆਂ, ਬਹੁਤ ਕੁਝ ਹੋ ਗਿਆ। ਹਲੇ ਉੱਠਿਆ ਹੀ ਸੀ, ਜ਼ਿਆਦਾ ਕੋਲਾ ਹੱਥ 'ਚ ਰਹਿ ਗਿਆ, ਅੰਦਰ ਤੱਕ ਫੂਕਤਾ ਕਾਲਜਾ।
ਅੱਛਾ।
ਕਿਹੜੀ ਗੱਲੋਂ ਚੰਨ ਮੇਰਾ ਰੁੱਸਿਆ, ਕਿਹੜੀ ਗੱਲੋਂ ਚੰਨ ਮੇਰਾ ਰੁੱਸਿਆ?
ਚੰਨ ਨੂੰ ਛਿੱਤਰਾਂ ਦੀ ਘਾਟ ਆ। ਚੰਨ ਤਾਂ ਉੱਤੋਂ ਉੱਤੋਂ ਹੱਸਦਾ, ਅੰਦਰੋਂ ਤਾਂ ਫਿਊਜ਼ ਉੱਡੇ ਪਏ ਨੇ।
ਕਿੰਨੀ ਵਾਰੀ ਪੁੱਛਿਆ ਤੇ ਬੋਲਦਾ ਵੀ ਨਹੀਂ, ਕਿਹੜੀ ਗੱਲ ਚੰਨ ਮੇਰਾ ਰੁੱਸਿਆ?
ਡਾਂਗ ਕਿੱਥੇ ਆ ਮੇਰੀ, ਚੰਨ ਨੂੰ ਮਨਾਉਣਾ। ਅੱਜ ਪਤਾ ਲੱਗਿਆ ਮੀਂਹ ਕਿਉਂ ਨਹੀਂ ਪੈ ਰਿਹਾ, ਚੰਨ ਤੇ ਬੱਦਲ ਰੁੱਸੇ ਫਿਰਦੇ ਆ।
ਬੜੇ ਪਿਆਰੇ ਲੱਗਦੇ ਬੋਲ ਮੇਰੀ ਮਿੱਠੋ ਦੇ।
ਮਿੱਠੋ ਦੇ ਸੈੱਲ ਖਤਮ ਹੋ ਗਏ, ਦੁਕਾਨ ਤੋਂ ਦਸ ਰੁਪਏ ਦੇ ਲਿਆ ਕੇ ਪਾ ਦੇ ਵੀਰ। ਇਹਨੂੰ ਹਿਲਾ ਕੇ ਦੇਖ ਲਾ, ਜੁੜ ਤਾਂ ਨਹੀਂ ਗਈ ਮਿੱਠੋ। ਮਿੱਠੋ ਫਰਿੱਜ ਚੋਂ ਕੱਢ ਕੇ ਲਿਆਂਦੀ ਆ। ਮਿੱਠੋ ਤਾਂ ਕੋਮਾ 'ਚ ਲੱਗਦੀ ਆ।
ਲੋਕਾਂ ਦੇ ਤਾਂ ਯਾਰ ਬਣਦੇ, ਤੂੰ ਮੇਰੀ ਹਾਰਟ ਬੀਟ ਬਣੀ ਜਾਨਾ ਏ।
ਮੈਂ ਤਾਂ ਸੌਣ ਲੱਗੀ ਸੀ, ਇਹ ਦੇਖ ਕੇ ਨੀਂਦ ਹੀ ਉੱਡ ਗਈ। ਵਿਚਾਰਾ ਮਰਨ ਨੂੰ ਤਿਆਰ ਆ, ਆਂਟੀ ਤਰਸ ਖਾ ਵਿਚਾਰੇ ਬਾਬੇ ਤੇ।
ਮੇਰੀ ਹਾਰਟ ਬੀਟ ਬਣੀ ਜਾਨਾ ਏ।
ਲੋਕਾਂ ਦੇ ਤਾਂ ਯਾਰ ਬਣਦੇ, ਤੂੰ ਇਹਦਾ ਡੈਡੀ ਬਣੀ ਜਾਨਾ ਏ। ਲੱਗਦਾ ਅਸੀਂ ਬਹੁਤ ਵੱਡੇ ਪਾਪ ਕੀਤੇ ਨੇ ਇਹਨੂੰ ਦੇਖ ਕੇ ਲੱਗਦਾ।
ਨੀ ਮੈਨੂੰ ਬਾਰਾਂ ਫੇਲ ਅੜੀਏ ਲਿਖਣਾ ਗਾਉਣਾ ਆਉਂਦਾ।
ਕੱਪੜੇ ਲੈ ਕੇ ਗੇਟ ਖਰੀਦਿਆ ਜਾਂ ਗੇਟ ਲੈ ਕੇ ਕੱਪੜੇ? ਭਾਜੀ, ਗੇਟ ਫ੍ਰੀ ਮਿਲਿਆ ਜਾਂ ਸੂਟ?
ਪਰ ਤੂੰ ਫਿਕਰ ਕਰੀ ਨਾ, ਤੇਰਾ ਨਾਂ ਵਿੱਚ ਨਹੀਂ ਮੈਂ।
ਵੀਰੇ, ਗੇਟ ਦਾ ਰੰਗ ਇੰਨਾ ਫਿੱਕਾ ਕਿਉਂ ਕਰਾਇਆ? ਗੂੜਾ ਨਹੀਂ ਲੱਭਿਆ ਕੋਈ ਰੰਗ? ਦੁਨੀਆ ਤੋਤੋ ਤੋਤੀ ਹੋਈ ਪਈ ਆ, ਦੁਨੀਆ ਹਰੀ ਭਰੀ ਆ ਕਾਫੀ।
ਨਾ ਤਾਂ ਮੈਂ ਕੁਝ ਪੁੱਛਣਾ ਤੇ ਨਾ ਦੱਸਣਾ ਹੈ। ਇਸ ਰਿਸ਼ਤੇ ਦੀ ਸ਼ੁਰੂਆਤ ਤੂੰ ਕੀਤੀ ਸੀ ਤੇ ਅੱਜ ਮੈਂ ਇਸ ਤੇ ਮੋਹਰ ਲਾਉਣ ਆਇਆ।
ਟਾਈਮ ਹੈਗਾ, ਹੱਥ ਜੋੜ ਕੇ ਬੇਨਤੀ ਆ, ਮੁੱਕਰ ਜਾ, ਮੁੱਕਰ ਜਾ। ਸਰਕਾਰ ਨੂੰ ਅਪੀਲ ਹੈ ਕਿ ਇਸ ਬੰਦੇ ਨੂੰ ਜੈਡ ਸਿਕਿਉਰਿਟੀ ਦਿੱਤੀ ਜਾਵੇ।
ਇਹ ਸਾਡੇ ਪਿਆਰ ਦੀ ਅਮਾਨਤ ਹੈ, ਇਹਨੂੰ ਸਾਂਭ।
ਇਹ ਤਾਂ ਸਾਲਾ ਬਿਹਾਰੀ ਲੱਗਦਾ। ਬਾਈ ਤੈਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਾਨੂੰ ਲੱਖ ਲੱਖ ਲਾਹਨਤਾਂ।
ਬੜੇ ਇੱਕ ਪੱਤੇ ਮੇਰੇ ਵੀਰ ਜੱਟਾ ਵੇ, ਮੂਲੀ ਵਾਂਗੂ ਦੇਣਗੇ ਉਹ ਚੀਰ ਜੱਟਾ ਵੇ।
ਇਸ਼ਾਰਾ ਭੈਣ ਚੋ ਬੜਾ ਗਲਤ ਕਰਦੀ ਆਂਟੀ। ਆਂਟੀ ਕਣਕ ਆਈ ਪਈ ਆ ਡੀਪੂ 'ਚ, ਤੈਨੂੰ ਕਿਉਂ ਨਹੀਂ ਮਾਰਦੇ?
ਕਿ ਲੋਕੀ ਕਹਿੰਦੇ ਤੂੰ ਆਪਣੀ ਘਰ ਵਾਲੀ ਨੂੰ ਸਿਰ ਤੇ ਚੜਾ ਰੱਖਿਆ।
ਉਤਾਰ ਦੇ ਬਾਈ, ਨਹੀਂ ਟੱਟੇ ਵੱਜਣਗੇ ਮੱਥੇ 'ਚ। ਮੈਨੂੰ ਤਾਂ ਦੋਵੇਂ ਘਰ ਵਾਲੇ ਲੱਗਦੇ ਆ, ਘਰ ਵਾਲੀ ਕੌਣ ਆ ਤੁਹਾਡੇ ਚੋਂ? ਤਾਜ ਮੈਨੂੰ ਗਲਤ ਜਿਹਾ ਲੱਗੀ ਜਾਂਦਾ। ਰਾਤ ਬਾਰਾਂ ਵਜੇ ਤੋਂ ਬਾਅਦ ਭਰਜਾਈ ਕਹਿੰਦੀ ਹੁਣੇ ਹੁਣ ਮੇਰੀ ਵਾਰੀ।
ਨਦੀ ਕਿਨਾਰੇ ਬੇਰੀਆਂ, ਚੜ੍ਹ ਚੜ੍ਹ ਪੈਂਦੀ ਭੂਰ, ਮਿਲਣਾ ਹੋਇਆ ਤਾਂ ਆਜੀਂ, ਜੀਰਾ ਕਿਹੜਾ ਦੂਰ।
ਨਦੀ ਕਿਨਾਰੇ ਬੇਰੀਆਂ ਚੜ੍ਹ ਚੜ੍ਹ ਪੈਂਦੀ ਭੂਰ, ਤੇਰੇ ਆਹੀ ਲੱਛਣਾਂ ਕਰਕੇ ਤੇਰਾ ਤਲਾਕ ਹੋਊਗਾ ਜ਼ਰੂਰ। ਨਦੀ ਕਿਨਾਰੇ ਬੇਰੀਆਂ ਚੜ੍ਹ ਚੜ੍ਹ ਪੈਂਦੀ ਬੂਰ, ਤੂੰ ਆਪਦੇ ਘਰ ਵਾਲੇ ਨੂੰ ਨਾ ਦੱਸੀ, ਮੈਂ ਆਉਂਗਾ ਜ਼ਰੂਰ। ਮੋਟਰਸਾਈਕਲ ਵੱਡਾ ਭਰਾ ਲੈ ਕੇ ਗਿਆ ਹੋਇਆ, ਮੈਥੋਂ ਨਹੀਂ ਆਇਆ ਜਾਣਾ।
ਤੂੰ ਤੇ ਸਾਨੂੰ ਭੁੱਲ ਹੀ ਗਈ ਐ, ਅਸੀਂ ਤੈਨੂੰ ਭੁੱਲੇ ਨੀ।
ਪਾਣੀ 'ਚ ਕਾਲਾ ਲੂਣ ਤੇ ਫਟਕੜੀ ਪਾਵੇ ਗਰਾਰੇ ਕਰ ਮੇਰਾ ਵੀਰ, ਅਸੀਂ ਟੱਟੀ ਬਹਿਣ ਚੱਲੇ ਨੀ। ਜੀ ਵਾਲੀ ਗੋਲੀ ਦਾ ਅਸਰ।
ਦੋਸਤੋ, ਸ਼ੇਅਰ ਕਰ ਦਿਓ, ਇਹ ਮੈਂ ਗਾਣਾ ਲਿਖਿਆ ਵਾ ਤੇ ਇਹ ਗਾਣਾ ਉਹਦੇ ਤੱਕ ਪਹੁੰਚਣਾ ਚਾਹੀਦਾ ਇਸ।
ਅੱਗੇ ਸ਼ੇਅਰ ਕਰਕੇ ਅਸੀਂ ਬਲੋਕ ਹੋਣਾ ਬਾਬਾ ਜੀ। ਕਰਨ ਔਜਲੇ ਨੇ ਗਾਉਣਾ ਸੀ ਯਾਰ ਇਹ ਸੌਂਗ।
ਰਾਤਾਂ ਨੂੰ ਚਾਨਣ ਕਰਦਾ ਗੱਭਰੂ ਹੈ ਚੰਨ ਵਰਗਾ ਨੀ।
ਨੱਕ ਘੱਟ ਫਲਾ ਕਿਉਂ ਕੰਧਾਂ ਢੋਣੀਆਂ ਨੇ? ਨਾਸਾਂ ਦੇ ਕਿੱਡੀਆਂ, ਭਾਵੇਂ ਅੰਦਰ ਦੋ ਮੰਜ਼ਲੀ ਕੋਠੀ ਪਾ ਲਾ।
ਤੇਰੇ ਜੀਆਂ ਅੱਲੜਾਂ ਨੂੰ ਉਹ ਦਿਨੇ ਦੀ।
ਮੈਨੂੰ ਲੱਗਿਆ ਠੀਕ ਹੋ ਗਿਆ, ਪਰ ਉਹੀ ਹਾਲ ਆ ਹਜੇ ਵੀ। ਬਾਈ ਕੀ ਹੋਇਆ, ਟੱਟੀ ਨਿਕਲ ਗਈ?
ਵਾਸਤਾ ਰੱਬ ਦਾ ਮੈਨੂੰ ਦਿਲ ਚੋਂ ਕੱਢ ਵੈਰੀਆ।
ਮਰੂਦਾਂ ਦੇ ਬੂਟੇ ਦਾ ਕੀ ਕਸੂਰ ਆ, ਇਹਨੂੰ ਛੱਡ ਵੈਰੀਆ ਵੇ। ਕਿਉਂ ਦਰਖਤਾਂ ਦਾ ਵੈਰੀ ਬਣ ਗਿਆ, ਖਹਿੜਾ ਛੱਡ ਵੈਰੀਆ ਵੇ। ਮੈਨੂੰ ਲੱਗਦਾ ਮਰੂਦ ਨਾਲ ਬੰਨਿਆ ਹੋਇਆ ਜਿਹੜਾ ਹਿੱਲਦਾ ਨਹੀਂ।
ਹੱਡੀਆਂ ਦੇ ਮੁੱਠ ਬਣ ਗਿਆ ਦਾਰੂ ਛੱਡ ਵੈਰੀ।
ਡੋਂਕੀ ਸੱਟ ਖਾ ਬੈਠਾ ਲੱਗਦਾ ਚਾਚਾ। ਤੇਰੇ ਆ ਲੱਛਣਾਂ ਕਰਕੇ ਮਿਸ ਪੂਜਾ ਇੰਡੀਆ ਨਹੀਂ ਆਉਂਦੀ।
ਸੌਰੀ ਵੀਰੇ, ਗਲਤੀ ਹੋ ਗਈ, ਗਲਤੀ ਹੋ ਗਈ। ਬਾਈ ਬਾਈ ਰਵੀ ਉਹਨਾਂ ਨੇ ਮੈਨੂੰ ਬਹੁਤ ਕੁੱਟਿਆ, ਅੱਜ ਆਪਾਂ ਲੱਤਾਂ ਤੋੜਾਂਗੇ ਉਹਨਾਂ ਦੀ।
ਕਾਹਦੇ ਵਾਸਤੇ ਲੜਦਾ ਤੂੰ? ਇਸ ਕੰਮ ਤੋਂ ਪਾਸਾ ਬੋਝ ਤੂੰ, ਕਚਹਿਰੀਆਂ ਥਾਣਿਆਂ 'ਚ ਧੱਕੇ ਖਾਵੇਂਗਾ, ਪਿੱਛੇ ਮਾਂ ਬਾਰੇ ਵੀ ਸੋਚ ਤੂੰ। ਵੈਰ ਤਾਂ ਬਾਈ ਤੂੰ ਕੱਢ ਲਏਗਾ, ਪਿੱਛੇ ਘਰ ਸਾਰਾ ਢੇਰ ਹੁੰਦਾ। ਕੀ ਫਾਇਦਾ ਬਾਈ ਕਿਸੇ ਨਾਲ ਲੜ ਕੇ, ਇੱਥੇ ਹਰ ਘਰ ਮਾਂ ਦਾ ਪੁੱਤ ਸ਼ੇਰ ਹੀ ਹੁੰਦਾ।
ਬਦਮਾਸ਼ੀ ਚਾਰ ਦਿਨਾਂ ਦੀ।
ਉਹਨੂੰ ਪਤਾ ਮੈਂ ਵੀ ਰਗੜਿਆ ਜਾਣਾ। ਜੇ ਤੂੰ ਨਹੀਂ ਜਾਣਾ, ਸਿੱਧਾ ਜਵਾਬ ਦੇ ਦੇ, ਭੋਰੀ ਕਾਤੋਂ ਜਾਣਾ? ਤੈਨੂੰ ਮਾਮਾ ਉਹਨੇ ਲੜਨ ਵਾਸਤੇ ਕਿਹਾ ਸੀ, ਤੂੰ ਗਾਣਾ ਸੁਣਾਤਾ। ਉਹ ਵੀ ਸੋਚਦਾ ਹੋਣਾ ਕਿਹੜੇ ਭੂਸੇ ਕੋਲ ਆ ਗਿਆ। ਹਾਂਜੀ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਯਾਰਾਂ ਬੇਲੀਆਂ 'ਚ ਵੀ ਜ਼ਰੂਰ ਸ਼ੇਅਰ ਕਰਿਓ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਧੰਨਵਾਦ ਜੀ ਸਾਰਿਆਂ ਦਾ।